ਸਜਣੋ ਜਣੋ ਮਨ ਦੁਖ ਜਾਰੇ ਹੋਵੈ ਸਿਖਤਿ ਕ ਸੰਬੰਧੀ ਨੁਰੀਅਰ ਸਹੋ ਗੁਰਸੋ ਤੁਧਿ ਦਿੱਥੇ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਗੱਟਿ ਹੈ ਸਜਣੋ ਸੱਚਾ ਪਾਤਸ਼ਾਹ ਸੇਸ਼ਾ ਹੋ ਗੈ ਸ਼ੋ ਜਿਸ ਪਾਸ ਬੈਠੈ ਸੋਹੀਆ ਸਭਨੋ ਦੋਵੇ ਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸਰੀ ਮਹਲਾ ਪਹਿਲਾ ਜਿਉ ਤਪ ਤਪਿ ਬਾਰੂ ਬਾਰ ਤਪ ਤਪ ਖਪੈ ਬਹੁਤ ਵੇਕਾਰ ਜਤਨ ਪਾਣੀ ਵਿਸਰਜਾਈ ਜਿਉ ਪਕਰ ਕੀ ਬਿਲਾਈ ਜੀਉ ਤਪ ਤਹ ਪਾਰੋਂ ਪਾਰ ਤਪ ਤੱਕ ਖੱਪੈ ਬੌਧ ਬੇਕਾਰ ਜੈ ਤਣ ਬਾਣੀ ਵਿਸਰ ਜਾਏ ਜਿਉ ਪਕਰੂ ਕੀ ਲੇ ਜਾਣ ਸਭ ਸੋਏ ਰਹਾ ਜਿਨ ਕੰਨ ਕੀਤੇ ਅੱਖੀ ਨਾਕ ਜਿਦ ਜਿਵਾ ਦਿੱਤੀ ਬੋਲੇ ਤਾਤ ਜਿਦ ਮਨ ਰੱਖਿਆ ਅਗਣੀ ਪਾਈ ਉਹ ਜਪਉਣ ਆਖੇ ਸਭ ਜਾਈ ਜੇ ਤੋ ਮੋਹ ਪ੍ਰੀਤ ਸਵਾਦ ਸਭ ਕਾਲਖ ਦਾਗਾ ਦਾਗ ਦੋਸ ਮੈ ਚੱਲਿਆ ਗਾਏ ਦਰਗਹ ਕਸ ਨਾਹੀ ਜਾਏ ਕਰਮ ਮਿਲੈ ਅਖਣ ਤੇਰਾ ਨਾ ਜਿਤ ਲਗ ਤਰਨ ਹੋਰ ਨਹੀਂ ਥਾਉ ਜੇ ਕੋ ਦੁਬਾ ਫਿਰ ਹੋਵੇ ਸਾਰ ਨਾਨਕ ਸਾਚ ਸਰਬਦਾਤਾ ਕਰਮ ਮਿਲਾ ਆਖਣ ਤੇਰਾ ਨਾਮ ਜਿਤ ਲਗ ਤਰਨ ਹੋਰ जे को सार नानक साचा सर्पदा ताराहगुरु जी का खालसा वाहिगुरु जी की फतेह